ਇਹ ਕੋ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਆਰੰਭ ਕੀਤਾ ਗਿਆ ਸੀ ਉਹਨਾਂ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹਦੇ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਛੋਟੇ ਨਾਲ ਕੱਲ ਸਾਂਝੇ ਕਰਦੇ ਉਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫਆਈਆਰਾਂ ਦਾਜ ਹੋਈਆਂ ਹੈਗੀਆਂ ਨੇ ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵਿੱਚ-ਵਿੱਚ ਕੇ ਇਕੱਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜ਼ਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਬੰਦਿਓ ਲੈ ਲਏ ਹੈਗੇ ਨੇ ਔਰ ਇਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਤੋਂ ਉੱਤੇ ਇਹ ਜੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹ ਜਿਆ ਬੰਦਾ ਹੈਗਾ ਜਿਹਦੇ ਚ 850 ਬੰਦੇ ਤਾਂ ਉਹਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜ਼ੀਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆਂ ਸ਼ਮਸ਼ੇਰਪੁਰ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆਂ ਇੱਥੇ ਦੇਖਦੇ ਆਂ ਕਿ ਸਿਵਲ ਐਡਮਿਨਿਸਟ੍ਰੇਸ਼ਨ ਬਣਿਓ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਸਾਦੇ ਜਾਂ ਆਪਦੀ ਕਾਇਦਨ ਦੀਆਂ ਜਗ੍ਹਾਵਾਂ ਸਾਧੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋ ਰਿਹਾ। ਇਹ ਤੁਸੀਂ ਬਹੁਤ ਅੱਛਾ ਪ੍ਰੈਸ਼ਨ ਕੀਤਾ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮਲਜ਼ਮ ਜੇਲ੍ਹ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀਆ ਕਿਉਂਕਿ ਇਹਨਾਂ ਨੇ ਬਹੁਤ ਮੈਟਿਕੁਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮਲਜਮਾਨ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਉਕਾ ਦੇ ਸੀ ਸਾਹ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ ਇੱਕ ਨੇ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਕੋ ਵਾਪਸ ਲੈ ਆਵਾਂਗੇ ਔਰ ਉਹਦੇ ਨਾਲ ਨਾਲ 64 ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈ